Okay guys, welcome back to new vlog. ਸਵੇਰ ਦਾ ਵਲੌਗ ਆ, ਅਠਾਰਾਂ ਤਰੀਕ ਆ ਜੀ। ਉਹ ਭਰਾਵਾ ਵਿੱਚ ਨਾ ਮਾਰਦੀ ਸਾਡੇ ਹਨਾ। ਅਠਾਰਾਂ ਤਰੀਕ ਆ, ਅਸੀਂ ਲੈਣ ਚੱਲੇ ਹੋਏ ਤੜਕੇ ਉੱਠ ਕੇ ਚਾਹ। ਕਹਿੰਦੇ ਆ ਚਾਹ ਪੀਣੀ ਆ, ਲੈ ਕੇ ਆਓ ਸਾਰੇ ਜਾਣੇ। ਭਾਬੀ ਉਹਨਾਂ ਨੇ ਫਰਮਾਇਸ਼ ਕੀਤੀ ਕੁਝ ਖਾਣ ਨੂੰ ਨਾਲ ਲੈ ਆਈ। ਹੁਣ ਖਾਣ ਨੂੰ ਯਾਰ ਬੰਦਾ ਕੀ ਫੜੇ, ਜੋ ਹੁਣ ਇੱਥੇ ਹੈਗਾ ਉਹੀ ਲਵਾਂਗੇ ਹਨਾ, ਵੇਖਦੇ ਆ।
ਹਾਂ ਸਹੀ ਆ।
ਬਾਕੀ ਇੱਥੇ ਨਾ ਐ ਮੋੜਾਂ ਤੇ ਆਹ ਬੜੇ ਖੜੇ ਹੁੰਦੇ ਆਪਣੇ ਜਿੰਨੇ ਯਾਰ ਬੇਲੀ ਆ ਨਾ, ਖੜੇ ਐ ਰਹਿੰਦੇ। ਉਹ ਵੇਖੋ ਇੱਕ ਪਿੱਛੇ ਖੜਾ। ਰਾਤ ਇਹ ਵੀ ਨੀ ਵਿਚਾਰੇ ਸੌਣ ਦਿੰਦੇ, ਇਹ ਤੁਰਦੇ ਫਿਰਦੇ ਆ, ਇਹਨਾਂ ਨੂੰ ਕੁੱਤੇ ਪੈਂਦੇ ਆ। ਕੁੱਤਿਆਂ ਦਾ ਜਿਹੜਾ ਸ਼ੋਰ ਆ ਉਹ ਆਪਣੇ ਕੰਨਾਂ 'ਚ ਪੈਂਦਾ, ਬਹੂ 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 ਬਹੂ। ਲਓ ਜੀ ਹੁਣ ਚਾਹ ਪਾਣੀ ਪੀਈਏ ਆਪਾਂ। ਮੈਨੂੰ ਤੇ ਚੱਪਲਾਂ ਨਹੀਂ ਲੱਭੀਆਂ, ਮੈਂ ਤਾਂ ਆਹ ਕਿਸੇ ਦੇ ਪਾ ਲਏ ਆ, ਠੀਕ ਆ। ਮੇਰੇ ਕਿਸੇ ਨੇ ਚੱਕ ਲਈਆਂ ਤੇ ਮੈਂ ਆਹ ਬਾਅਦ ਚੋਂ ਰੱਖ ਦੇਣੀਆਂ ਆਪਾਂ ਵਾਪਸੀ ਤੇ। ਹਾਂ ਚਾਹ ਪਾਣੀ ਉੱਥੇ ਸਭ ਪੀਵਾਂਗੇ, ਭੁਜੀਆ ਬਦਾਨਾ ਤੇ ਗੁਲਾਬ ਜਾਮਨੂੰ ਰਸਗੁੱਲੇ ਉੱਥੇ ਹੀ ਆ। ਚਾਹ ਪਾਣੀ ਪੀਓ। ਇਹਨਾਂ ਦੇ ਲਾਲਚ ਵਿੱਚ ਇਹਨਾਂ ਨੂੰ ਕੱਢ ਕੇ ਲਿਆ, ਉਦਾਂ ਇਹਨਾਂ ਨੇ ਕਿੱਥੇ ਆਉਣਾ ਨਹੀਂ ਹੈਗਾ ਵਾ। ਧਿਆਨ ਨਾਲ ਬੀਬੀ, ਇੱਧਰ ਥੱਲੇ ਸ਼ਾਦੀ ਵਾਲਾ ਘਰ ਕਿਵੇਂ ਆ? ਇੱਥੇ ਵੀਰੇ ਵੇਖੀ ਮੜਿਆ ਹਰੀਆਂ ਹੋਵੇ ਨਿੱਕੂ ਜਿਹਾ। ਓਏ ਓਏ ਧਿਆਨ ਨਾਲ ਪੈਰਾਂ 'ਚ। ਆ ਵੀਰੇ ਤੂੰ ਕਹਿੰਦਾ ਨਹੀਂ, ਵੇਖ ਇੱਧਰ, ਠੀਕ ਆ। ਆਵੇ ਭਾਬੀ ਰਸੋਈ ਚੋਂ ਭਰ ਕੇ ਪੀ ਲੋ।
ਚਾਹ ਪਾ ਦੇ। ਮਿੱਤਰਾਂ ਦੀ ਲੱਭਣੇ ਲੋ ਜੀ, ਸਾਰੇ ਜਾਣੇ ਇੱਧਰ ਰਜਾਈਆਂ ਨਾਲ ਪਏ।
ਰੱਜੀ ਆ ਲੈ। ਹਾਂਜੀ ਆ ਗਿਆ ਜੀ, ਆ ਗਿਆ।
ਇਹਨੇ ਬਹੁਤ ਆ।
ਹੂੰ। ਬੜੇ ਵਧੀਆ ਲੈ ਆ ਦੋ ਪਾ।
ਨਹੀਂ ਨਹੀਂ
ਹੜਦਾ ਪਾ ਲਿਓ, ਇੱਕੋ ਥਾਂ ਇੱਥੇ ਲਿਓ। ਕੀ ਨਹੀਂ।
ਚਲੋ ਜੀ ਹੁਣ ਅਸੀਂ ਬਾਰਾਂ ਐਮ ਐਲ ਚੱਲੇ ਆ ਘੁੰਮਣ। ਉੱਥੇ ਮੋਰ ਮਾਰ ਆ, ਤੁਹਾਡੇ ਨਾਲ ਬੜਾ ਚਿਰ ਹੋ ਗਿਆ ਮੈਂ ਕਹਿਣਾ ਮੋਰ, ਹੁਣ ਉੱਥੇ ਚੱਲੇ ਆਪਾਂ, ਟਰੈਕਟਰ ਤੇ ਚੱਲੇ ਆ, ਠੀਕ ਆ ਜੀ। ਸਾਰੇ ਕਿਉਂਕਿ ਪਰਿਵਾਰਾਂ ਦੇ ਵਿੱਚ ਜਦੋਂ ਵਿਆਹ ਹੁੰਦਾ ਕਿਸੇ ਦਾ ਦਿਲ ਨਹੀਂ ਕਰਦਾ ਘਰ ਛੱਡਣ ਨੂੰ, ਅਸੀਂ ਵੀ ਸਮਝਦੇ ਅਸੀਂ ਆਪ ਹੀ ਟਰੈਕਟਰ ਚਲਾ ਲੈਣਾ, ਠੀਕ ਆ ਜੀ। ਤੇ ਇਹਦੇ ਤੇ ਜਾਣਾ ਵਾ ਤੇ ਬੁੜੀਆਂ ਜਿੰਦੀਆਂ ਵੀ ਆ ਇੱਥੇ, ਰੱਜੀ ਭਾਬੀ ਮੰਮੀ ਇੱਧਰ ਬਹਿ ਜਾਣਗੇ। ਆ ਵੀ ਪਿੱਛੇ ਆ ਲੱਗਾ ਹੋਇਆ ਵਾਹ ਵਾਹ ਗਾਡਰ ਜਿਹਾ ਤਗੜਾ, ਠੀਕ ਆ। ਅਸੀਂ ਵੇਖ ਲਾਂਗੇ, ਇਹਦੇ ਫੱਟੀ ਤੇ ਖੜ ਜਾਂਗੇ, ਠੀਕ ਆ ਜੀ। ਉਦਾਂ ਅੱਜ ਆ ਜਾਣਾ ਸੀ ਘਰੇ, ਠੀਕ ਆ, ਨਹੀਂ ਆਇਆ ਜਾਣਾ ਕਿਉਂਕਿ ਅੱਜ ਘੁੰਮਣ ਦਾ ਦਿਨ ਕੀਤਾ ਇੱਕ। ਅੱਜ ਅਠਾਰਾਂ ਤਰੀਕ ਆ, ਅਠਾਰਾਂ ਤਰੀਕ ਪੂਰੀ ਘੁੰਮਣ ਤੇ ਲਾ ਦੇਣੀ ਆ। ਅਸੀਂ ਕਿਹਾ ਚਲੋ ਘੁੰਮਦੇ ਆ, ਠੀਕ ਆ ਜੀ।
ਗਾਇਸ ਅਸੀਂ ਇੱਥੇ ਫਲ ਫਰੂਟ ਲੈਣ ਆਏ ਆ ਹੁਣ।
ਕਿਉਂ ਕਿਉਂ ਲੈਣੇ ਇਹ ਵੀ ਦੱਸ, ਉੱਥੇ ਖਾਵਾਂਗੇ, ਘੁੰਮਣ ਜਾਣਾ ਨਾ।
ਆ ਖਾਵਾਂਗੇ। ਹਾਂ ਯਾਰ।
ਚਲੋ ਜੀ ਬਾਈ ਬਾਰਾਂ ਐਮ ਐਲ ਚ ਮੋਰ ਮੂਰ ਹੈਗੇ ਆ? ਮੋਰ ਕੋਈ ਕਿੱਥੇ ਹੋਣਗੇ?
ਮੋਰ
ਦੇਖਣ ਆਈ ਬੜੀ ਦੂਰੋਂ ਆਏ ਆ, ਫਿਰੋਜ਼ਪੁਰੋਂ ਆਏ ਆ, ਪੰਜਾਬ ਤੋਂ।
ਲਿਓ।
ਕੇਲੇ ਲੈਣੇ ਸੀ ਹੋਰ।
ਜਗ੍ਹਾ ਤੁਹਾਨੂੰ ਦੋ ਮੋਟਰਸਾਈਕਲ ਮਿਲ ਗਿਆ, ਮੈਂ, ਮੰਮੀ ਤੇ ਕੂਅਰ। ਬਾਕੀਆਂ ਨੂੰ ਫਿਰ ਗੇੜੇ ਲਾਵਾਂਗੇ। ਸ- ਅਹ ਵੀਰਾ ਵੀ ਚਲਾਉਂਦਾ ਪਿਆ ਭਾਬੀਆਂ ਨੂੰ ਬਹਾ ਕੇ। ਤੇ ਬਾਰਾਂ ਐਮ ਐਲ ਚੱਲੇ ਆ ਮੋਰ ਦੇਖਣ, ਦੇਖਦੇ ਆ, ਠੀਕ ਆ, ਕੁਝ ਦਿਖਦਾ ਕਿ ਨਹੀਂ। ਚੱਲ ਗਏ।
ਚਲੋ।
ਉਹ ਜਾਂਦੇ ਪਏ ਆਪਣੇ ਨਾਲ ਦੇ। ਇੱਧਰ ਕਿੰਨੂ ਆ। ਚਲੋ, ਮੋਰ ਹੈਗਾ ਇੱਧਰ ਮੋਰ। ਵਾਓ, ਆ ਜਾਓ, ਆ ਜਾਓ ਭੱਜੇ। ਰਾਜਸਥਾਨ ਆਏ ਆ ਵੀ ਮੋਰ ਦੇਖਣ ਸਪੈਸ਼ਲ।
ਹਾਂ, ਗਾਇਸ, ਆਪਾਂ ਇੱਥੇ ਘੁੰਮਣ ਆਏ ਆ।
ਉਹ ਸੱਚੀ ਇਹਦੀਆਂ ਲੱਤਾਂ ਟੁੱਟੀਆਂ ਹੋਈਆਂ। ਇਹਨੂੰ ਕੀ ਹੋਇਆ? ਲੱਤ। ਅੱਛਾ, ਮੋਟਰਸਾਈਕਲ ਚੜ ਗਿਆ ਵਿਚਾਰੇ ਤੇ। ਹੋ ਸੱਚੀ ਆਏ, ਅਸੀਂ ਤਾਂ ਉਹ ਵੇਖਣ ਹੀ ਆਏ, ਹੁਣੇ ਗਏ ਉਹ ਉੱਡ ਕੇ ਕਹਿੰਦੇ ਛੱਤ ਤੋਂ। ਚਲੋ ਕੋਈ ਨਹੀਂ।
ਤੇ ਤੂੰ ਇੱਕ ਵਾਰੀ ਜਾ ਕੇ ਦੇਖੀਏ।
ਠੀਕ ਹੈ ਜੀ, ਆ ਦੇਖੋ ਮੋਰ ਵੇਖਣ ਆਏ ਰਾਜਸਥਾਨ। ਮੰਮੀ ਚਰਖਾ ਚਰਖਾ ਕਰੀ ਜਾਂਦੀ, ਇਹਨਾਂ ਚਰਖਾ ਐ ਰੱਖਿਆ ਹੋਇਆ। ਆਹੋ ਮੰਮੀ, ਇਹਦੀ ਲੈ ਜਾ ਜੋ ਤੈਨੂੰ ਚਾਹੀਦਾ। ਦੇਖ ਲਓ ਜੀ ਰਾਜਸਥਾਨ ਦੇ। ਹਜੇ ਨਾ ਉਹ ਕਹਿੰਦੇ ਉੱਡ ਕੇ ਹੁਣੇ ਹੀ ਗਏ ਹਜੇ। ਵਾਹ ਯਾਰ ਵਾਹ। ਪਹਿਲਾਂ ਆਪ ਕਾਲਾ ਭੂਤ, ਅਸੀਂ ਏਦਾਂ ਪਤੀਲੇ ਨੂੰ ਕਾਲਾ ਭੂਤ ਕਹੀਦਾ ਸੀ।
ਹੈਲੋ। ਹਾਂ, ਦੂਰ ਆ ਸੀ, ਬਸ ਆਵੇ ਤੁਰ ਪਏ।
ਚੱਲ ਜੀ।
ਹਾਂ, ਆ ਜਾ।
ਆ ਨਰਮਾ।
ਨਰਮੇ ਦੀਆਂ ਛੁੱਟੀਆਂ ਆਪਣੀਆਂ ਹੀ।
ਅੱਛਾ, ਇਹ ਆਪਣੀਆਂ ਹੀ। ਵੈਰੀ ਗੁੱਡ, ਨਰਮਾ ਵੀ ਵੇਖਾਂਗੇ ਫਿਰ ਤਾਂ। ਚੰਗਾ, ਚਲੋ ਗਏ ਗਧੇ ਵੀ ਆ ਵਿੱਚ। ਤੇ
ਚੱਲ ਤੋਰ।
ਜਾ ਕੱਢ ਲਾ। ਵਿਖਾਉਣੇ ਪਏ ਆਪਣਾ ਡੈਡੀ ਕਿਵੇਂ ਕਰਦਾ ਹੁੰਦਾ ਸੀਗਾ। ਆਹ ਵੇਖੋ,
ਔਰ ਇੱਕ ਹੋਰ ਚੀਜ਼ ਦਿਖਾਵਾਂ।
ਆਹ ਵੇਖ। ਓ ਜਿਸ ਕਰਨ
ਹੁਣ ਕਦੀ ਕੀਤਾ ਹੀ ਨਹੀਂ ਆ ਕੰਮ।
ਵੇਖੋ, ਉਰੇ ਆਓ। ਆਹ ਕੰਮ ਕਦੀ ਹੁਣ ਕੀਤਾ? ਇੱਧਰ ਵੇਖੋ, ਉਰੇ ਆ ਕਾਕਾ। ਇਹ ਦਲਗੀ ਵਾਲਾ ਕੰਮ ਆਪਾਂ ਨੇ ਕਰਦੇ ਨਹੀਂ ਹੁਣ।
ਨਾ ਹੁਣ ਭੁੱਲ ਗਿਆ। ਪਹਿਲਾਂ ਬੜਾ ਕਰਦੇ ਹੁੰਦੇ।
ਪਹਿਲਾਂ ਕਰੀਦਾ ਸੀ, ਹੁਣ ਤੇ ਛੱਡ ਹੀ ਦਿੱਤੇ।
ਆ ਪਾਣੀ ਗਰਮ ਹੁੰਦਾ ਹੁਣ।
ਉਹ
ਉਹ ਨਰਮਾ ਆਪਾਂ ਬਾਲਦੇ ਹੁੰਦੇ ਸੀ।
ਨਰਮਾ ਆਵੇ, ਨਰਮਾ ਵਾ ਅਰਲ।
ਨਰਮਾ ਵੀ।
ਰੱਜੇ, ਇੱਥੇ ਮੋਰ ਕਹਿੰਦੇ ਬੜੇ ਆਏ ਸੀ ਸਵੇਰੇ ਤੇ ਕੁੜੀਆਂ ਉਹਨਾਂ ਨੂੰ ਉਹ ਪਾਉਂਦੀਆਂ ਹੁੰਦੀਆਂ ਵਾ।
ਹਾਂ, ਉਹ ਆਪਾਂ ਵੀ ਐਵੇਂ ਕਰ ਸਕਦੇ ਗਰਮੀਆਂ ਚ, ਏਡੇ ਏਡੇ ਘੜੇ ਲਿਆ ਕੇ ਭਰ ਕੇ ਰੱਖ ਲਵੇ, ਸਟੈਂਡ ਵੀ ਐਵੇਂ ਹੋ।
ਵਾਕਈ ਕਿੰਨਾ ਸੋਹਣਾ ਲੱਗਦਾ। ਕੌਣ? ਸੌਰੀ ਸੌਰੀ ਸੌਰੀ।
ਮੋਰ ਲੱਭਾ ਕੋਈ ਕਿ ਨਹੀਂ? ਨਹੀਂ ਲੱਭਾ ਮੋਰ।
ਮੋਰ ਫੇ ਆਪ ਹੀ ਬਣ ਗਿਆ। ਕੁੰਵਰ ਸੱਚ ਬੋਲਦਾ ਅਗਲਾ।
ਗੂਗਲ ਤੇ ਵੇਖਿਆ ਨਾ ਯਾਰ, ਗੂਗਲ।
ਇਧਰ ਕਾਂ ਬਹੁਤ ਆ। ਕਬੂਤਰੀ ਹਨਾ। ਕਿੰਨੇ ਵਿਚਾਰੇ।
ਹੁਣ ਆਪਾਂ ਚੱਲੇ ਆ। ਮੈਂ ਨਾ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਇੱਥੇ ਆਇਆ ਸੀਗਾ, ਠੀਕ ਆ, ਤੇ ਹਜੇ ਤੱਕ ਆ ਚੀਜ਼ਾਂ ਵੀ ਉਵੇਂ ਹੀ ਆ, ਠੀਕ ਆ। ਚੇਂਜ ਬੜੇ ਹੋ ਗਏ, ਜਿਹੜੇ ਸੀ ਨਾ ਕੱਚੇ ਘਰ ਪੱਕੇ ਹੋ ਗਏ ਆ, ਠੀਕ ਆ ਜੀ। ਤੇ ਇੱਧਰ ਨਾ ਛੱਪੜ ਹੁੰਦਾ ਸੀਗਾ, ਮੈਨੂੰ ਯਾਦ ਆ। ਆਵੇ ਆ ਚੀਜ਼ਾਂ ਨਾਲੇ ਉਹੋ ਹੀ ਆ, ਜੋ ਜੋ ਮੈਨੂੰ ਯਾਦ ਆਈ ਜਾਂਦਾ ਮੈਂ ਦੱਸੀ ਜਾਊਂਗਾ, ਠੀਕ ਹੈ ਤੁਹਾਨੂੰ। ਆ ਗੋਲਡਨ ਸ਼ਾਵਰ ਨਹੀਂ ਆ? ਨਹੀਂ। ਤੇ ਉਹ ਛੱਪੜ ਹੈ। ਕੀ ਕੀ
ਡਰੋਨ।
ਉੱਥੇ ਪਿਆ, ਲੈ ਆ ਉਹ ਕਿਹੜਾ।
ਦੇਖੋ ਆ ਚਾਬੀ ਆ ਛੱਪੜ ਰੱਜੀ, ਉਹ ਤੇ ਅਸੀਂ ਕ੍ਰਿਕਟ ਖੇਡਦੇ ਸੀ, ਉਹ ਨਹੀਂ ਰੁੱਖਾਂ ਦੇ ਪਿੱਛੇ ਆ ਇੱਥੇ ਵੇਲੋ।
ਕਮਰੇ ਦੀ ਮੇਰੇ ਕੋਲ। ਹੂੰ ਕਿੰਨਾ ਪੁਰਾਣਾ ਘਰ।
ਮੈਂ ਤੁਹਾਨੂੰ ਦੱਸਦਾ ਪਿਆ, ਮੈਂ ਇੱਥੇ ਰਹਿ ਕੇ ਗਿਆ ਹੋਇਆ ਨਾ, ਪੰਦਰਾਂ ਸਾਲ ਹੋ ਗਏ ਹੋਣਗੇ।
ਹੂੰ ਨਹੀਂ ਜਾ ਉਹ ਜ਼ਿਆਦਾ ਪੰਦਰਾਂ ਸਾਲ ਤੋਂ ਕੁਝ ਜ਼ਿਆਦਾ ਹੀ ਕਹਿ।
ਹਾਂ, ਇੰਨਾ ਹੋ ਗਿਆ ਰੱਜੀ। ਆ ਛੱਪੜ ਆ, ਇੱਥੇ ਨਾ ਮੱਝਾਂ ਨਹਾਉਂਦੀਆਂ ਸੀਗੀਆਂ ਨੂੰ ਸਾਰਾ ਮੈਨੂੰ ਪੂਰਾ ਯਾਦ ਆ।
ਡੂੰਘਾ ਵਾ ਕੁਛ ਕਿੰਨਾ ਕੁ?
ਮੱਝਾਂ ਇਹਦੇ ਚ ਛੱਡ ਦਿੰਦੇ ਹੁੰਦੇ, ਨਹਾਉਂਦੀਆਂ ਸੀ ਉਹ।
ਗਿਆਰਾਂ ਕੁ ਸਾਲ ਮੈਨੂੰ ਲੱਗਦਾ ਹੋਏ ਹੋਣੇ। ਹਾਂ, ਇੰਨੇ
ਜਿਵੇਂ ਇੱਥੇ ਵਲੌਗ ਨਹੀਂ ਬਣਾ ਸਕਦੇ।
ਇੰਨੇ।
ਹਾਂ, ਇੱਥੇ ਕਿ ਤੁਹਾਨੂੰ ਕਿੱਦਾਂ ਪਤਾ?
ਸਾਡੇ ਕਿਉਂਕਿ ਸਾਡੇ ਵੀ ਉੱਥੇ ਮੇਰੇ ਦੂਸਰਾ ਵੀਰੇ ਉਹਨਾਂ ਦੇ ਵਿਆਹ ਹੋਏ ਸੀ ਨਾ,
ਚਾਚੂ, ਨਲਕਾ।
ਹਾਂ,
ਚਾਚੂ, ਉਹ ਦੇਖੀ ਨਲਕਾ ਕਿੰਨੀ ਦੂਰ।
ਅੱਛਾ ਅੱਛਾ, ਹਾਂ, ਆ ਵੇ ਇੱਥੇ ਕ੍ਰਿਕਟ ਖੇਡਦੇ ਹੁੰਦੇ ਸੀਗੇ ਪਿੱਛੇ।
ਨਲਕਾ ਵੀ ਆ। ਅੱਛਾ ਅੱਛਾ, ਬੁੱਢੀਆਂ ਬੈਠੀਆਂ ਰੋਟੀ ਖਾ ਰਹੀ।
ਇੱਧਰ ਮੋਰ ਆਉਂਦੇ ਸੀ, ਮੋਰ।
ਕਿਵੇਂ ਅੰਕਲ?
ਮੋਰ ਆਉਂਦੇ ਬਥੇਰੇ
ਅੱਛਾ, ਅਸੀਂ ਦੇਖਣੇ ਸੀਗੇ, ਅਸੀਂ ਬੜੀ ਦੂਰੋਂ ਆਏ ਆ।
ਮੋਰ। ਤੁਸੀਂ ਅੱਛਾ,
ਹਾਂਜੀ, ਪੰਜਾਬ ਤੋਂ ਆਏ ਆ।
ਪੰਜਾਬ ਚੋਂ, ਫਿਰੋਜ਼ਪੁਰੋਂ।
ਐਂ ਦੀ ਜਾਓ, ਐਂ ਦੀ ਜਾ ਕੇ ਨਾ ਇੱਥੇ ਨਾਲ ਗੇਟ ਹੈਗਾ ਬਾਗ ਦੇ ਵਿੱਚ, ਬਾਗ ਦੇ ਵਿੱਚ ਬਥੇਰੇ ਮੋਰ।
ਅੱਛਾ, ਹਾਂ, ਅੱਛਾ ਜੀ। ਬਾਗ ਆ ਇੱਧਰ ਕੋਈ ਚੀਜ਼?
ਹਾਂ ਹਾਂ, ਬਾਗ ਨਾਲ ਹੀ।
ਅੱਛਾ, ਉਹ ਆ ਜਾਓ ਬਾਗ
ਹਾਂ, ਜੋ ਬਾਗ ਵਿੱਚ ਹੀ। ਬਾਹਰ ਬਾਹਰ।
ਮਾਸੀ।
ਇੱਧਰ ਦੀ।
ਹਾਂ।
ਠੀਕ ਆ ਜੀ, ਠੀਕ ਆ। ਕਹਿੰਦੇ ਐ ਨੂੰ ਜਾਓ, ਬਾਗ ਹੀ ਬਾਗ ਆ, ਠੀਕ ਆ। ਤੇ ਆਪਾਂ ਬਾਗ ਮੋਰ ਵੇਖ ਕੇ ਆਉਣੇ ਆ। ਕਦੀ ਮੋਰ ਇੰਨੀ ਨੇੜਿਓਂ ਨਹੀਂ ਦੇਖੇ ਆ। ਸਾਰਿਆਂ ਨੂੰ bye, tata.
Bye, tata, good bye, see you. ਕਹੀ ਜਾਂਦੇ ਕੁੱਤਿਆਂ ਨੂੰ।
ਰਿਸ਼ਤੇਦਾਰੀ ਤੁਹਾਨੂੰ ਦੱਸਦਾ ਇੱਧਰ।
ਰੱਜ ਬਈ, ਇੱਥੇ ਫੈਂਸ ਦੱਸੋ ਕਿਉਂ ਲਾਇਆ?
ਦਾਦੀ ਸਾਡੀ ਤੇ ਇਹਨਾਂ ਦੀ ਜਿਹੜੀ ਦਾਦੀ, ਉਹ ਸਕੀਆਂ ਭੈਣਾਂ ਸੀ।
ਆਹ ਦਾਦੀ ਸਾਡੀ ਦੀ ਭੈਣ ਆ, ਹਾਂ, ਉਹਦੇ ਮੁੰਡਿਆਂ ਦੇ ਘਰੇ ਆਏ ਆ।
ਮੈਂ ਜਿਸ ਕਰਨ ਤੇ ਕੁੰਵਰ ਅਸੀਂ ਨਾ ਲੈਣ ਚੱਲੇ ਆ ਡਰੋਨ, ਤੇ ਅ- ਅਸੀਂ ਇੱਕ ਵਾਰੀ ਵਾਪਸ ਆ ਗਏ। ਅਸੀਂ ਕਿਹਾ ਡਰੋਨ ਨਾਲ ਹੀ ਬਣਾਉਣੇ ਵੀਡੀਓ, ਠੀਕ ਆ। ਤੇ ਸਾਡਾ ਜੀ ਬੜਾ ਕਰਦਾ ਵਾ ਕਿ ਮੋਰ ਵੇਖੀਏ, ਘੁੰਮੀਏ ਫਿਰੀਏ, ਠੀਕ ਆ।
ਚਾਚੂ, ਇਹਦੇ ਉੱਪਰ ਕਿਸੇ ਨੇ ਮੋਟਰਸਾਈਕਲ ਚੜਾਤਾ ਸੀ।
ਹਾਂ
ਇਹਦੇ ਤੇ ਬੜਾ ਤਰਸ ਆਉਂਦਾ ਪਿਆ ਯਾਰ, ਵਿਚਾਰੇ ਦੀ ਹੈਲਪ ਕਿੱਦਾਂ ਕੀਤੀ ਜਾਵੇ?
ਇਹਨੂੰ ਕੁਝ ਪਾ ਦਈਏ ਆਪਾਂ?
ਕੁਛ ਖਵਾ ਦਈਏ ਹਨਾ ਇਹਨੂੰ, ਖਵਾ ਦਿੰਨੇ ਤੈਨੂੰ।
ਹਾਂ, ਲੈ ਕੇ ਆਈਏ ਕੁਛ ਯਾਰ, ਏਦਾਂ
ਹਾਂ,
ਕੇਲਾ ਦੇ ਦਈਏ ਇਹਨੂੰ ਕੇਲਾ।
ਕਿੱਦਾਂ ਹੋ ਗਿਆ ਹੈ?
ਐਕਸੀਡੈਂਟ ਹੋ ਗਿਆ ਯਾਰ ਇਹਦਾ ਨਾ, ਇਹਨੂੰ ਕੋ ਖਵਾ ਦਈਏ।
ਇਹਨੂੰ ਕੇਲਾ ਦੇ ਦਿੰਨੇ।
ਕੇਲਾ ਨਹੀਂ, ਰੋਟੀ ਤੇ ਪਾਈਏ ਵਿਚਾਰੇ ਨੂੰ। ਅੱਛਾ
ਇਹ ਬੜਾ ਵਧੀਆ ਵਿਊ ਲਿਆ।
ਚੱਲ ਜੀ, ਕਿੰਨਾ ਵਧੀਆ ਲੱਗਦਾ। ਉਹ ਨਹੀਂ ਹੈਗੀਆਂ ਸੀ ਤੇ ਕਿੰਨਾ ਵੇਖੋ ਆ ਵੀਰੇ, ਆ ਕੀ ਸੀਗਾ? ਨਰਮਾ। ਪਹਿਲਾਂ ਲਾਉਂਦੇ ਰਹੇ ਸੀਗੇ, ਆਪਣੇ ਬੰਦੇ ਛੱਡ ਗਏ ਨਰਮਾ। ਕਿੰਨਾ ਵਧੀਆ ਲੱਗਦਾ, ਮੈਨੂੰ ਯਾਦ ਆ ਇੱਕ ਇੱਕ ਚੀਜ਼।
ਤੇ ਉਹ ਵੇਖੀ ਚੀਜ਼ ਉਹ, ਚੱਲ ਦੱਸ ਉਹ ਕੀ ਆ?
ਕਿਹੜੀ?
ਉਹ ਪਿਆ ਜਿਹਦੇ ਵਿੱਚ ਘੜਾ ਪਿਆ,
ਉਹ ਨਹੀਂ ਮੈਨੂੰ ਪਤਾ।
ਉਹਦੇ ਵਿੱਚ ਦੁੱਧ ਕੱਢਦਾ ਰਹਿੰਦਾ, ਸਵੇਰੇ ਰੱਖਦੇ ਤੇ ਸ਼ਾਮ ਤੱਕ ਕੱਢਦਾ ਰਹਿੰਦਾ, ਫਿਰ
ਕਾੜ ਕੇ
ਹਾਏ, ਉਹਦੀ ਮਲਾਈ ਇੰਨੀ ਟੇਸਟੀ ਹੁੰਦੀ ਨਾ ਖਾਣ ਵਾਲੀ।
ਪੀਂਦੇ ਆ।
ਅੱਛਾ,
ਹੂੰ ਉਹਦੇ ਥੱਲੇ ਪਾਥੀਆਂ ਲਾ ਲੈਂਦੇ ਆ ਤਾਂ ਵਿੱਚ ਘੜਾ ਰੱਖ ਦਿੰਦੇ ਆ, ਕੱਢਦਾ ਰਹਿੰਦਾ ਫਿਰ।
ਆਪਣੇ ਵੀ ਬਣੇ ਹੁੰਦੇ ਸੀ ਆਲੇ, ਆਲਾ ਕਹਿੰਦੇ ਇਹਨੂੰ।
ਇਹ ਮੈਂ ਦੇਖਿਆ ਹੀ ਨਹੀਂ ਕਦੀ। ਵੀਰੇ ਤੁਸੀਂ ਵੇਖਿਆ ਆ?
ਵੇਖਿਆ ਹੋਇਆ। ਆਪਣੇ ਹੁੰਦਾ ਸੀ ਪਹਿਲਾਂ,
ਸਵਾਦ ਵੀ ਟੇਸਟ ਹੋਣਾ ਨਾ।
ਕਿਵੇਂ?
ਕਿਉਂ?
ਕਿਉਂ?
ਬਹੁਤ ਸਵਾਦ ਲੱਗਦੀ ਆ ਚਾਹ।
ਪਰ ਸਵਾਦ ਬਹੁਤ ਹੁੰਦੀ।
ਬਹੁਤ ਵਧੀਆ ਲੱਸੀ ਵੀ ਸਵਾਦ ਬਣਦੀ।
ਆਲਾ ਕੀ ਹੁੰਦਾ ਵਾ?
ਤਾਂ ਹੀ ਛੱਡੀਆਂ ਲੋਕਾਂ ਨੇ ਦੁੱਧ ਕਾੜਨਾ।
ਨਾਲੇ ਪ੍ਰੋਟੀਨ ਸਾਰਾ ਨਿਕਲ ਆਉਂਦਾ, ਲੱਸੀ
ਸਵਾਦ ਨਹੀਂ ਬਣਦਾ।
ਥੋੜਾ ਸਮੈਲ ਧੂਏ ਵਾਂਗੂ ਸਮੈਲ ਜਿਹੀ ਹੁੰਦੀ ਉਹਦੀ।
ਪੀਣ ਵਾਲੀ ਹੁੰਦੀ ਆ।
ਤੇ ਉਹ ਤੇ ਸਵਾਦ ਲੱਗਦਾ ਹੁੰਦਾ ਤੂੰ।
ਵੀ ਕੱਢ ਕੱਢ ਕੇ ਮਲਾਈ ਸਾਰੀ ਆ ਜਾਣੀ ਤੇ ਦੁੱਧ ਪੀਣ ਵਾਲਾ, ਲੱਸੀ ਪੀਣ ਵਾਲੀ। ਨਹੀਂ ਨਹੀਂ।
ਤੇ ਲੱਸੀ ਇੰਨੀ ਸਵਾਦ ਹੁੰਦੀ ਇਹਦੀ, ਤੇ ਇਹ ਚੋਂ ਨਾ ਛਿੱਡੀ ਨਿਕਲਦੀ ਹੁੰਦੀ ਜੇ ਆਪਾਂ ਲੱਸੀ ਛ- ਛਾਣੀ ਆ। ਉਹਦੀ ਪਰੌਂਠੀ ਦੀ ਸਬਜ਼ੀ ਬਹੁਤ ਸਵਾਦ ਬਣਦੀ।
ਅੱਛਾ,
ਗੁਰਸ਼ਾਨ ਮੰਗਦੇ ਸੀ, ਕਹਿੰਦਾ ਮੇਰਾ ਦੋਸਤ ਲੈ ਕੇ ਆਇਆ ਸੀ ਸਕੂਲੇ ਛਿੱਡੀ ਵਾਲਾ ਪਰੌਂਠਾ।
ਬੜਾ ਵਧੀਆ ਲੱਗਦਾ ਪਿਆ ਯਾਰ। ਅਸੀਂ ਆਏ ਹੋਏ ਰਾਜਸਥਾਨ ਦੇ ਰਿਸ਼ਤੇਦਾਰਾਂ ਘਰੇ, ਠੀਕ ਆ ਜੀ। ਤੁਹਾਨੂੰ ਹੋਮ ਟੂਰ ਹੀ ਕਰਾਉਣੇ ਆ ਘਰ ਦਾ। ਇੰਨਾ ਵਧੀਆ, ਰੂਹ ਖੁਸ਼ ਹੁੰਦੀ ਦੇਖੋ, ਠੀਕ ਆ। ਇੱਧਰ ਬਾਥਰੂਮ ਹੋ ਗਏ, ਇੱਧਰ ਆਪਣੇ ਪਸ਼ੂ, ਠੀਕ ਆ ਜੀ। ਤੇ ਇੱਧਰ ਤੂੜੀ ਆ। ਫਿਰ ਸਿੱਧਾ ਜਾਂਦੇ ਆ ਇੱਧਰ ਪਸ਼ੂਆਂ ਲਈ ਖਲ ਖੁਲ ਭੇਣ ਨੂੰ ਜੋ ਵੀ ਆਪਾਂ ਪਾਉਣੇ ਹੁੰਦੇ ਨਾ, ਪਹਿਲਾਂ ਅਸੀਂ ਵੀ ਕਰਦੇ ਹੁੰਦੇ ਸੀਗੇ। ਚੁੱਲ੍ਹਾ ਆ ਗਿਆ, ਠੀਕ ਹੈ ਜੀ। ਆ ਅੰਦਰ ਇੱਥੇ ਨਾ ਰੋਟੀਆਂ ਪਕਾਈਆਂ ਵਾ ਤੇ ਖਾਂਦੇ ਪਏ ਆ ਪਰੌਠੇ, ਠੀਕ ਆ। ਤੇ ਪਰੌਠੇ ਖਾਂਦੇ ਪਏ।
ਨਹੀਂ, ਸਹੀ ਪਹਿਲਾਂ ਵੀ ਇਦਾਂ ਹੁੰਦਾ ਸੀ ਤੇ ਫਿਰ ਪਰ ਹੁਣ ਜ਼ਿਆਦਾ ਹੀ ਹੋਇਆ ਵਾ।
ਚਲੋ ਜੀ, ਸਾਰੇ ਇੱਧਰ ਚ- ਅਹ ਰੋਟੀ ਖਾਂਦੇ ਪਏ ਆ, ਉਹ ਉੱਥੇ ਬੈਠ ਕੇ ਪ੍ਰਸ਼ਾਦੇ, ਠੀਕ ਆ ਜੀ, ਲੂਣ ਵਾਲੇ ਆਪ ਹੀ ਪਕਾ ਕੇ। ਤੇ ਹੁਣ ਅਸੀਂ ਅਹ, ਚਾਹ ਦੀ ਤਿਆਰੀ ਆ ਬਈ, ਸੌਂਫ ਜਵੈਣ। ਤੇ ਜਿਨ੍ਹਾਂ ਦਾ ਘਰ ਆ ਉਹ ਵਿਆਹ ਤੇ ਆ, ਤੇ ਇੱਕ ਵੀਰਾ ਆਪਣੇ ਕੋਲ ਆ, ਠੀਕ ਆ ਜੀ। ਤੇ ਅਸੀਂ ਕਿਹਾ ਆਪਾਂ ਉਹਨਾਂ ਨੂੰ ਤੰਗ ਨਹੀਂ ਕਰਨਾ ਹਨਾ, ਰੱਜੀ ਆਪਦਾ ਵਿਆਹ ਚ ਇੰਜੋਏ ਕਰਨ। ਤੇ ਆਪਾਂ ਹੁਣ ਚਾਹ ਪੀ ਕੇ ਬੈਠ ਕੇ ਝੱਟ ਲੰਮੇ ਲੰਮੇ ਪੈ ਕੇ ਹਨਾ, ਤੇ ਆਪਾਂ ਫਿਰ ਮੋਰ ਤੋਤੇ ਲਾਲੀਆਂ ਲੂਲੀਆਂ ਵੇਹਨੇ ਆ ਜਾ ਕੇ। ਕੁਛ ਵੀ ਹੋਇਆ ਤੁਹਾਨੂੰ ਵਿਖਾਉਣੇ ਆ, ਠੀਕ ਹੈ। ਤੇ ਡਰੋਨ ਲੈ ਆਂਦਾ, ਬਾਗ ਹੈਗਾ ਇੱਥੇ, ਬਾਗ ਵਿੱਚ ਆਪਾਂ ਡਰੋਨ ਵੀ ਛੱਡ ਦੇਣਾ, ਠੀਕ ਹੈ ਜੀ।
ਵੱਡੇ ਭਾਉ ਦੀ ਦੋਹਤੀ।
ਚਾਹ ਪੀਣ ਲੱਗੇ ਹੁਣ ਸਾਰੇ ਜਾਣੇ। ਗਲਾਸ ਆਪਦੇ ਆਪਦੇ ਕੋਲ ਆ, ਠੀਕ ਆ ਜੀ। ਆ ਗਿਆ ਚਾय ਦਾ ਪਿਆਲਾ। ਇਹਦੇ ਵਿੱਚ ਬਹੁਤ ਕੁਝ ਪਾਇਆ ਬਈ, ਬਹੁਤ ਕੁਝ।
ਅੱਛਾ।
ਧਿਆਨ ਨਾਲ ਡੋਲ ਨਾ ਜਾਵੇ ਚਾਹ।
ਭੂਆ ਦੀ ਦੋਹਤੀ।
ਹਾਂ, ਇਹ ਬਾਹਰ ਗਿਆ ਕਿ
ਬਹੁਤ ਕੁਛ ਆ, ਬਹੁਤ ਕੁਛ ਆ। ਇਹ ਤੇ ਠੇਕਾ ਕੀ ਆ?
ਠੇਕਾ ਇੱਥੇ ਹੈਗਾ ਛੱਬੀ ਸਤਾਈ ਹਜ਼ਾਰ, ਤੀਹ ਐਤਕੀ ਘੱਟ ਘਟੂਗਾ ਕਿਉਂਕਿ ਐਤਕੀ ਫਸਲਾਂ ਨਹੀਂ।
ना अ, मोरनी है कि मोर है?
मोर भी है, मोरनी भी है, दोनों ही है।
क- कब आएगा?
पता नहीं कहाँ, किस दरख्त पे बैठा है, किस पे नहीं है।
उड़ता भी है?
हाँ, उड़ जाता है। आ आ आ आ नहीं।
नहीं, जब आप ऐसे करते हो आ जाता है आपके पास?
हाँ, जाता है, अभी साइड पे गया हुआ है। मैं उसको फुलका भी डालता हूँ, कोई भी चीज़ होती है, चना, मूंगफली, कोई भी चीज़ होती है, वो खा खा जाता
ਕਹਿੰਦੇ ਆ ਕਿ ਇੱਥੇ ਆਉਂਦਾ, ਮੋਰ ਵੀ ਆ ਤੇ ਮੋਰਨੀਆਂ ਵੀ ਆ। ਕਹਿੰਦਾ ਮੈਂ ਉਹਨਾਂ ਨੂੰ ਪਾਉਂਦਾ ਰਹਿਣਾ ਕੁਛ ਨਾ।
ਕਿੰਨੇ ਕੁ ਵਜੇ ਆਣਗੇ ਹੁਣ?
है। शाम को आओगे हम, क्या पता कहाँ पे है जी। पाँच छः बजे होंगे। हाँ जी।
कोई बात नहीं, हम यहीं।
कोई नहीं, आ जाना, शाम को आ जाना।
आपने हाथ लगाया कभी उसको?
हाँ, पकड़ा है दो तीन बार पकड़ा है। हमारे मैडम आते हैं मोहाली से, चंडीगढ़ से।
अच्छा।
बहुत बेटी है इनकी, वो म- मोरों से बहुत
ਉਹ ਬਾਗ ਜਿਨ੍ਹਾਂ ਦਾ, ਉਹ ਚੰਡੀਗੜ੍ਹ ਰਹਿੰਦੇ?
हाँ जी, हाँ जी, मोहाली रहती।
ਚਾਚੂ, ਮੋਰ ਦੀ ਆਵਾਜ਼ ਆਈ ਮੈਨੂੰ।
ਉਹ
ਹੂੰ ਪਤਾ ਨਹੀਂ ਕੱਲੀ ਖਾਈ ਜਾਂਦੇ ਇਦਾਂ ਦੀ, ਆਪਣੇ ਆਪਣੇ ਹੀ ਵਾਧੂ ਹੈਗੀਆਂ ਆ।
ਜਿਹੜੀ ਇਹ ਚੀਜ਼ ਆ ਨਾ, ਇਹ ਆਪਣੇ ਉਹ
ਭਰਿਆ ਹੀ ਪਿਆ ਗੋਲਾ ਨਾ ਗਾਇਸ, ਇੰਨੀਆਂ ਸਵਾਦ, ਵਾਹ ਬਈ ਵਾਹ।
ਮਿੱਠੀਆਂ
ਨਹੀਂ ਖਾਣੀਆਂ।
ਹਮ, ਮਿੱਠੀਆਂ ਮਿੱਠੀਆਂ।
ਤੂੰ ਵੀ ਆਈ ਦੁੱਖ।
ਜੀ ਕਰਦਾ ਤਾਂ ਆ ਜਾਓ।
ਲਹੂ ਬੜੀ ਛੇਤੀ ਨਿਕਲਦਾ।
ਲੋਕੇਸ਼ਨ ਤੁਹਾਨੂੰ ਦੇ ਦਾਂਗੇ।
ਚੱਕੀ ਫਿਰਦਾ, ਇੰਨਾ ਇੰਨਾ ਨਾ ਖਾਈ।
ਸਵਾਦ ਲੱਗਿਆ?
ਹੂੰ।
ਚੱਲ।
ਬਹੁਤ ਗੋਲਾਂ ਲੱਗੀਆਂ, ਮਿੱਠੀਆਂ ਤੇ ਸਵਾਦ।
ਭਰਿਆ ਹੀ ਪਿਆ ਬੂਟਾ ਬਈ।
ਨਾ ਨਾ।
ਹਲਾ ਨਾ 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 ਕੁੰਵਰ ਜੀ। ਅਸੀਂ ਅੰਦਰ ਆ ਕੇ ਬਹਿ ਗਏ ਆ, ਠੀਕ ਆ। ਕਮਰਾ ਆ ਇੱਕ ਮਿਲਿਆ ਸਾਨੂੰ, ਬਹਿ ਜਾਓ। ਭਾਬੀ, ਉਹ ਤਸਵੀਰ ਵੇਖੀ, ਕਿੱਡੀ ਸੋਹਣੀ ਲੱਗਦੀ ਹੈ। ਇਹਦੇ ਚ ਕਿੰਨੀਆਂ ਯਾਦਾਂ ਹੋ ਗਈਆਂ। ਬੰਦੇ ਖੜੇ ਹੋਏ ਛੱਪੜ ਦੇ ਕਿਨਾਰੇ, ਦੋ ਕੁਟੀਆ ਵਾ ਤੇ ਰੁੱਖ ਹੀ ਰੁੱਖ, ਬਾਗ ਆ। ਇਹ ਪੁਰਾਣੇ ਪੁਰਾਣੇ ਪੱਖੇ ਆ। ਮੋਰਨੀ ਆ।
ਮੋਰ ਦੇਖ ਗਿਆ।
ਓਏ।
ਚਲੋ ਜੀ, ਮੈਂ ਤੇ ਕੁੰਵਰ ਚੱਲੇ ਆ ਦੇਖਣ ਮੋਰ ਆਏ ਆ ਕਿ ਨਹੀਂ। ਅਸੀਂ ਕਿਹਾ ਹੁਣ ਚੁੱਪ ਕਰਕੇ ਜਾਣਾ, ਇੰਨੇ ਨਾ ਜਿਸ ਕਾਰਨ ਹੁਣੀ ਸਾਰੇ ਰੌਲਾ ਬਹੁਤ ਪਾਉਂਦੇ ਆ, ਉਹਨਾਂ ਦੀਆਂ ਰਮ ਰੱਜੀ ਹੁਣੀ ਇੰਨਾ ਬੋਲਦੇ ਨਾ, ਅਸੀਂ ਦੋਨੇ ਜਾਣੇ ਚੁੱਪ ਕਰਕੇ ਜਾਣਾ, ਚੁੱਪ ਕਰਕੇ ਆਉਣਾ, ਠੀਕ ਆ?
ਗਾਇਸ, ਅਸੀਂ ਛੁਪ ਕੇ ਆਏ ਆ। ਹਾਂ, ਆਪਾਂ ਮੋਰ ਦੇਖਣੇ ਆ ਬਸ।
ਓਕੇ। ਹਾਂ, ਮੋਰ ਦੇਖ ਕੇ ਆਉਣੇ ਅੱਜ। ਆਹ ਵਾਲਾ ਗੋਲਡਨ ਸ਼ਾਵਰ ਆ ਮੈਨੂੰ ਲੱਗਦਾ, ਇਦਾਂ ਦੇ ਮੈਂ ਲਿਆਇਆ ਹੋਇਆ, ਬਾਕੀ ਪੱਕਾ ਨਹੀਂ ਪਤਾ। ਕਿੰਨੇ ਸੋਹਣੇ ਲੱਗਦੇ ਹੈ।
ਗਾਇਸ, ਮੈਂ ਹੀ ਦੱਸਿਆ ਲਾ ਆਪਣੀ ਚਾਚੂ ਨੂੰ।
ਹਮ, ਇੱਕੋ ਹੀ ਰੁੱਖ ਤੇ ਆ, ਇੱਕ ਚੁੱਪ ਕਰਕੇ ਸ਼ਾਂਤ ਹੋ ਕੇ ਬੈਠਾ ਤੇ ਇੱਕ ਉਹ ਰੌਲਾ ਪਾਉਂਦਾ ਪਿਆ ਕਾਂ ਕਾਂ ਕਾਂ।
ਗਾਇਸ
ਫੇਰ ਅਸੀਂ ਬਾਗ ਵਿੱਚ ਆਏ ਆ, ਹੁਣ ਦੇਖਦੇ ਆ।
ਗਾਇਸ ਅਸੀਂ ਦੋਨੋਂ
ਓਏ ਓਏ ਓਏ, ਚੁੱਪ ਚੁੱਪ, ਉਹ ਵੀ ਆ, ਉਹ ਵੀ, ਚੁੱਪ ਰਹਿ, ਚੁੱਪ ਰਹਿ, ਚੁੱਪ ਰਹਿ। ਦਿਖਿਆ ਈ?
ਆ ਦਿਖਿਆ।
ਚੁੱਪ ਰਹਿ ਵਾ। ਉਹ ਵੀ ਚੁੱਕਦਾ ਪਿਆ। ਨਾ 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 ਗਾਇਸ, ਸਾਨੂੰ ਤਾਂ ਦਿਖਿਆ ਇੱਕ ਮੋਰ, ਦੋ। ਨਾ ਨਾ, ਚੁੱਪ ਰਹਿ। ਨਾ
ਚਾਚੂ, ਕਿੰਨੇ ਪੈਸੇ ਆ ਗਏ?
ਨਾ, ਕਿੱਥੇ ਰਹਿ ਤੂੰ?
ਤੂੰ ਉਹਦੇ ਕੋਲ ਜਾਵਾਂ?
ਨਾ ਨਾ, ਵੱਢਦਾ ਵੀ ਆ।
ਵੀ ਆ।
ਆ ਆ ਆ ਆ, ਨਾ ਨਾ। ਉਹ ਵੇਖੋ ਗਾਇਸ ਮੋਰ, ਉਹ ਮੋਰ ਹੀ ਮੋਰ, ਤਿੰਨ, ਇੱਕ ਹੋ ਗਿਆ।
ਗਾਇਸ, ਉਹ ਦੇਖੋ ਕਿੰਨੇ। ਗਾਇਸ ਬਹੁਤ
ਇੱਥੇ ਰੁਕ ਜਾ, ਭਜਾ ਨਾ ਉਹਨਾਂ ਨੂੰ।
ਚਾਚੂ, ਮੇਰੇ ਕੋਲ ਜਾਣ ਦਾ ਬਹੁਤ ਜੀ ਕਰਦਾ ਹੈ ਉਹਨਾਂ ਦੇ।
ਯਾਰ ਜੀਤ ਮੇਰਾ ਵੀ ਕਰਦਾ ਹੁਣ। ਉਹ ਵੇ ਭੱਜਦਾ ਏ ਪਿਆ ਮੋਰ, ਉਹ ਵੇ। ਉਹ ਉਹ ਵੇ। ਚਲੋ ਜੀ, ਬਾਗਾਂ 'ਚ ਫਿਰਦੇ ਮੋਰ। ਠੀਕ ਆ, ਹੈਂ, ਆ ਜਾ। ਫਿਰਦੇ
ਚਾਚੂ, ਅਸੀਂ ਇਹਨਾਂ ਇੱਕ ਨੂੰ ਫੜਨਾ।
ਫੜੀਂਦਾ ਵਾ ਉਹ ਅਗਲਾ। ਉਹ ਵੇਖੋ।
ਗਾਇਸ, ਕਿੰਨਾ ਸੋਹਣਾ।
ਇੱਕ ਨੂੰ ਫੜ ਲਿਓ ਚਾਚੂ ਯਾਰ।
ਕਮਲਾ ਤੂੰ, ਉਹ ਕਾਬੀ ਆਊ ਆ ਜਾਊਗਾ।
ਫੜ ਲਈਏ ਯਾਰ। ਉਹ ਮੋਰ ਆ।
ਆ ਗਿਆ ਜੀ, ਆਇਆ।
ਯਾਰ, ਮੈਨੂੰ ਉਹਨੂੰ ਫੜਨਾ ਹੈ, ਬਹੁਤ ਕਿਊਟ ਹੈ। ਵਾਹ ਚਾਚੂ, ਫੋਟੋ ਖਿੱਚ, ਫੋਟੋ ਫੋਟੋ।
ਚਲੋ ਜੀ, ਮੈਂ ਤੇ ਕੁੰਵਰ ਰਾਜਸਥਾਨ ਘੁੰਮਦੇ ਪਏ, ਨਾਲੇ ਮੋਰ ਦੇਖੇ ਅੱਜ, ਬਹੁਤ ਹੀ ਮਜ਼ਾ ਆਇਆ ਮੋਰ ਦੇਖ ਕੇ, ਬੜੇ ਟਾਈਮ ਬਾਅਦ ਦੇਖੇ, ਬਹੁਤ ਟਾਈਮ ਬਾਅਦ।
ਗਾਇਸ ਤੇ ਵਾਲ ਦੇਖੋ ਗਾਇਸ।
ਠੀਕ ਆ ਜੀ,
ਗਾਇਸ, ਪੈਰ 'ਚ ਲੱਗ ਵੀ ਗਈ ਹੈ ਇੱਕ ਖਾਦਾ।
ਇਹਦੇ ਵਿਚਾਰੇ ਦੇ ਕੰਡਾ ਵੀ ਵੱਜਾ ਵਾ ਤੇ ਅਸੀਂ ਘੁੰਮਦੇ ਹੀ ਪਏ ਏਦਾਂ ਹੀ। ਉਹ ਸਾਰੇ ਗਏ ਹੋਏ ਆ ਸਲਾਮੀਆਂ ਪਾਉਣ ਤੇ ਅਸੀਂ ਇੱਧਰ ਆ ਗਏ। ਠੀਕ ਆ ਜੀ, ਤੇ ਹੁਣ ਅਸੀਂ ਥੋੜਾ ਆਹ ਦੇਖੋ ਆਪਣੇ ਪਿੰਡਾਂ 'ਚ ਤੇ ਯਾਰ ਉਹ ਵੱਢ ਤੇ ਨਾ ਪਿੱਪਲ ਬੋਹੜ ਹੁੰਦੇ ਸੀਗੇ।
ਚਾਚੂ, ਤੁਹਾਨੂੰ ਯਕੀਨ ਨਹੀਂ, ਗਾਇਸ, ਤੁਹਾਨੂੰ ਯਕੀਨ ਨਹੀਂ ਹੋਣਾ ਪਰ ਲੱਗਿਆ ਹੈ।
ਆਹ ਵੇਖੋ ਇਹਨਾਂ ਦੇ ਪਿੰਡ ਕਿੰਨਾ ਵਧੀਆ, ਪੁਰਾਣੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ। ਠੀਕ ਆ ਜੀ, ਆ ਜਿੱਦਾਂ ਇੱਕ ਆਪਾਂ ਸੁਣਦੇ ਨਾ, ਘਰ ਕੱਚੇ ਸੀ ਤੇ ਲੋਕ ਕਿਵੇਂ ਦੇ ਸੀ?
ਪੱਕੇ ਦੇਖਿਆ ਕਿਆ?
ਪੱਕੇ ਸੀ। ਠੀਕ ਆ, ਇੱਥੋਂ ਦੇ ਲੋਕ ਰਾਜਸਥਾਨ ਰਾਜਸਥਾਨ ਦੇ ਹਜੇ ਵੀ ਪੱਕੇ ਆ, ਵਧੀਆ, ਬਹੁਤ ਵਧੀਆ। ਦੇਖੋ ਪਿੱਪਲ ਹੈ, ਪਿੰਡਾਂ ਦੀ ਸ਼ਾਨ, ਆਨ ਬਾਨ ਸ਼ਾਨ ਹੁੰਦੀ ਨਾ। ਵੱਡੇ ਵੱਡੇ ਉਹ ਬਜ਼ੁਰਗ ਬੈਠੇ ਹੋਏ ਆ, ਉਹ ਤੁਹਾਨੂੰ ਮੈਂ ਨੇੜੇ ਜਾ ਕੇ ਵਿਖਾਉਣਾ ਫੋਟੋ। ਆਪਾਂ ਆ ਗਏ ਆ ਬਾਰਾਂ ਐਮ ਐਲ, ਠੀਕ ਹੈ, ਜਿਨ੍ਹਾਂ ਨੂੰ ਪਤਾ ਹੋ ਰਾਜਸਥਾਨ ਰਹਿੰਦੇ ਆ, ਬਾਰਾਂ ਐਮ ਐਲ ਰਿਡਮਲ ਸਰ ਦੇ ਕੋਲ ਆ, ਰਿਡਮਲ ਸਰ ਦੇ ਕੋਲ ਆ ਬਾਰਾਂ ਐਮ ਐਲ। ਉੱਥੇ ਪਹੁੰਚੇ ਆ। ਦੇਖੋ ਬਈ ਗੂੜੀ ਛਾਂ ਹੈ ਇੱਧਰ, ਉਹ ਕੀ ਕਹਿੰਦੇ ਆ, ਰੂ ਨਹੀਂ ਹੁੰਦਾ ਕਿ ਯਾਰ। ਠੀਕ ਆ, ਆ ਦੇਖੋ ਛਾਵਾਂ 'ਚ ਬੈਠੇ ਹੋਏ ਨਾ, ਕਿੱਡੇ ਸੋਹਣੇ ਲੱਗਦੇ, ਕਿੰਨੀ ਸ਼ਾਨ ਇਹਨਾਂ ਨੇ ਪਿੰਡ ਦੀ ਸੰਭਾਲੀ ਹੋਈ ਆ, ਦੇਖ ਓਏ
ਰੂ ਰੂ। ਹਾਂ।
ਹਨਾ। ਐ ਪਹਿਲਾਂ ਸਾਡੇ ਬਈ ਹੱਦੇ ਹੁੰਦੇ, ਪਰ ਛਾਂ ਹੀ ਨਹੀਂ ਹੈਗੀ ਹੁਣ। ਓ ਸੰਘਣਾ ਹੀ ਵਾਲਾ ਕੰਮ ਆ, ਵੇਖੋ ਬਹੁਤ ਤਕੜਾ, ਦੋ ਆ।
ਚਾਚੂ, ਇੱਕ ਹੋਰ ਆ।
ਹੂੰ
ਚਾਚੂ, ਇੱਕ ਤਾਂ ਹੋਰ ਹੈ ਪੌਦਾ, ਦੇਖੀ।
ਆਹੋ ਵੇਖਦੇ ਆ ਇੱਕ ਮਿੰਟ।
ਹੋਰ ਆ।
ਹਾਂ
ਚੱਲੋ ਚਾਚੂ, ਹੁਣ ਵਾਪਸ ਚੱਲੀਏ।
ਹਾਂਜੀ, ਬਹੁਤ ਹੀ ਮੈਂ ਕਿਹਾ ਵਧੀਆ ਲੱਗਦਾ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਆਪਣੇ ਉਧਰ ਸਾਡੇ ਪੰਜਾਬ ਵੱਲ ਤਾਂ ਵੱਢ ਵੁੱਢ ਦਿੱਤੇ ਇੰਨਾ।
ਮੋਰ ਮੋਰ ਨਹੀਂ ਲੱਭੇ? ਮੋਰ
ਮੋਰ ਦੇਖ ਕੇ ਆਏ ਅਸੀਂ।
ਲੱਭੇ ਨਹੀਂ?
ਹਾਂਜੀ, ਲੱਭ ਗਏ।
ਇੱਥੇ ਆਥਣੇ ਆਉਣਗੇ, ਆਹ ਪਿੱਪਲ ਤੇ ਬਹਿੰਦੇ ਆ ਉਸ ਤੇ।
ਕਿਹੜੇ ਤੇ? ਅੱਛਾ ਅੱਛਾ, ਉਹ
ਰਾਤ ਇੱਥੇ ਹੋਣਗੇ। ਉਹ ਟਾਹਲੇ ਦੀ ਉਹ ਚਬਾਰੇ, ਉਹ ਦੁਕਾਨ ਤੇ ਜਾਂ ਕਦੇ ਆ ਬ- ਚੱਕੀ ਵਾਲੇ ਤੇ ਇੱਥੇ ਪੈਲ ਪਾਉਂਦਾ।
ਅੱਛਾ ਅੱਛਾ,
ਇੱਥੇ ਪੈਲ ਵੀ ਪਾਉਂਦੇ ਆ ਕੇ ਉਹ ਟਾਹਲੇ ਦੀ ਦੁਕਾਨ ਤੇ।
ਠੀਕ ਆ ਜੀ, ਠੀਕ ਆ, ਚਲੋ ਜ਼ਰੂਰ ਆਵਾਂਗੇ।
ਕੱਲ ਪਰਸੋਂ ਹਾਂ ਦਿਨ ਸੀ ਜੇ ਪੰਜ।
ਉਹ ਗਏ ਹੋਏ ਆ ਹੁਣ ਵਿਆਹ ਤੇ, ਜਿੰਨੇ ਭੈਣਾਂ ਵੀ ਆਈਆਂ ਉਹ ਵੀ ਕਹਿੰਦੇ ਚੱਲ ਅਸੀਂ ਆਵਾਂਗੇ। ਅਸੀਂ ਕਿਹਾ ਚੱਲ ਹੋ ਆਓ। ਅਸੀਂ ਗੇੜਾ ਕੱਢ ਕੇ ਆਏ ਬਾਗ ਵੱਲ ਤੇ ਵੇਖ ਕੇ ਆਏ ਮੋਰ ਤੇ ਮੋਰਨੀਆਂ ਤੁਰੀਆਂ ਫਿਰਦੀਆਂ ਸੀ ਤੇ ਬਣਾ ਆਏ ਵੀਡੀਓ। ਅਸੀਂ ਕਿਹਾ ਉਹਨਾਂ ਨੇ ਤਾਂ ਮੰਨਣਾ ਹੀ ਨਹੀਂ। ਹਾਂ, ਅਸੀਂ ਹੈਗੇ ਪੰਜਾਬ ਤੋਂ ਹੀ, ਫਿਰੋਜ਼ਪੁਰ।
ਚੱਲ ਬਾਈ।
ਚੰਗਾ ਜੀ, ਸਤਿ ਸ੍ਰੀ ਅਕਾਲ।
ਬਾਏ।
ਹਾਂਜੀ, ਵਧੀਆ ਯਾਰ, ਬਹੁਤ ਵਧੀਆ।
ਬੜੀਆਂ ਘਾਟੇ
ਆ ਵੇਖਦੇ ਆ, ਰੁੱਖ ਪਾਣੀ ਵਾਲੇ ਖੂਹ।
ਗਈ ਮੇਰੇ ਪੈਰ 'ਚ ਲੱਗੀ ਹੋਈ।
ਇਹ ਕਾਫੀ ਡੂੰਘੇ ਹੁੰਦੇ ਜੀ, ਵੀਹ ਫੁੱਟ, ਵੀਹ ਫੁੱਟ ਦਾ। ਅੱਛਾ, ਇੱਥੋਂ ਪਾਣੀ ਪੀਂਦੇ ਸੀ, ਵੀਹ ਫੁੱਟ ਡੂੰਘਾ। ਹੁਣ ਨਹੀਂ, ਹੁਣ ਤੇ ਚਲੋ ਨਹਾਉਣ ਧੋਣ ਲਈ ਵਰਤਦੇ ਆ ਪਹਿਲਾਂ। ਅੱਛਾ, ਨਹਿਰ ਦਾ ਖਾਲਾ ਆਵੇ, ਨਹਿਰ ਇਦਾਂ ਆਉਂਦਾ ਤੇ ਇਦਾਂ ਭਰ ਜਾਂਦਾ। ਠੀਕ ਆ ਜੀ।
ਗਈ।
ਆਹ ਦੁਕਾਨ ਤੇ ਇੱਥੇ ਆ ਕੇ ਮੋਰ ਐ ਪੈਲਾਂ ਪਾਉਂਦੇ ਖੜ ਜਾਂਦੇ ਆ, ਕਿੱਡਾ ਵਧੀਆ ਲੱਗਦਾ ਯਾਰ ਹਨਾ। ਆਹ ਦੁਕਾਨ ਤੇ ਇੱਥੇ ਬਹਿੰਦੇ ਆ ਕਹਿੰਦੇ ਉੱਤੇ ਆ ਕੇ, ਤਾਂ ਇੱਥੇ ਪੈਲ ਪਾਉਂਦੇ ਆ ਆਹ ਥਾਂ ਤੇ ਆ ਕੇ। ਚਲੋ ਸ਼ਾਮਾਂ ਨੂੰ ਦੇਖਾਂਗੇ ਬਾਕੀ। ਚਲੋ ਜੀ, ਆ ਜਾ।
ਚਾਚੀ, ਮੱਛੀ ਦਿਖੀ ਮੈਨੂੰ।
ਕੀ?
ਮੱਛੀ ਦਿਖੀ ਯਾਰ।
ਕੌਲਿਆ, ਮੱਛੀ ਕਿੱਧਰੋਂ ਆ ਗਈ? ਆ ਜਾ ਗਾਂ।
ਉਹ ਦੇਖੀ ਸੀ।
ਚੱਲ ਹੋਊਗੀ, ਮੰਨ ਜਾਂਦੇ। ਦੁਕਾਨ ਤੋਂ ਜਾ ਕੇ ਕੁਛ ਲੈਨੇ ਆ, ਮੇਰੇ ਤੋਂ ਪੈਸੇ ਹੈਗੇ ਪੰਜਾਹ ਸੱਠ ਰੁਪਈਏ ਟੁੱਟੇ ਹੈਗੇ ਆ, ਪੁਰਾਤਨ ਚੀਜ਼ਾਂ ਕੋਈ ਲੈਨੇ ਆ, ਠੀਕ ਆ। ਨਾਲੇ ਅਸੀਂ ਤੁਹਾਨੂੰ ਰਾਜਸਥਾਨ ਦਿਖਾਉਣੇ ਪਏ। ਸਤਿ ਸ਼੍ਰੀ ਅਕਾਲ ਜੀ। ਇਹ ਮਾਤਾ ਸੱਚੀ ਕਹਿੰਦੀ ਸੀ, ਦੇਖੋ ਰੂੜੀਆਂ ਦੇ ਉੱਤੇ। ਇੱਧਰ ਆ ਜਾ, ਇੱਧਰ ਮੇਰੇ ਮਗਰ ਆ, ਇਹਨੂੰ ਡਰਾਉਣਾ ਨਹੀਂ ਆਪਾਂ। ਇੱਧਰ ਆ ਜਾ। ਇਹਨੂੰ ਐ ਲੱਗੇ ਕਿ ਇਹ ਮੈਨੂੰ ਵੇਖਣ ਨਹੀਂ ਆਏ, ਪਰ ਵੇਖਣ ਆਪਾਂ ਇਹਨੂੰ ਹੀ ਆਏ ਆ। ਇੱਧਰ ਆ ਜਾ ਕਾਕਾ, ਇੱਧਰ ਸ਼ਾਮੀ। ਇਹਨਾਂ ਨੂੰ ਕੋਈ ਮਤਲਬ ਹੀ ਨਹੀਂ। ਵਾਓ, ਲੋ ਜੀ, ਵੇਖ ਲਓ ਨੇੜਿਓਂ ਮੋਰ ਵੇਖ ਲਓ।
ਤੂੰ ਫੜ ਲਈਏ।
ਇੱਥੇ ਰਹਿ। ਹੂੰ ਹੂੰ ਉਹਨੇ ਉੱਡਿਆ ਨਾ। ਇੱਧਰ ਆ, ਇੱਧਰ ਆ, ਇੱਧਰ ਆ।
ਉੱਡ।
ਨਾ ਪਾਗਲਾ, ਨਾ ਬਾ- ਉਹ ਨਾ ਭੱਜ, ਉਹ ਨਾ ਕਮਲਾ ਓਏ ਮੋਟੂ ਡੰਡ ਲਾ ਤੀ।
ਵਾਓ।
ਨਾ ਇੱਧਰ ਆਇਆ ਓਏ ਕੁੰਵਰ, ਇੱਧਰ ਆ, ਇੱਥੇ ਆ। ਹੁਣ ਨਾ ਭੱਜੀ, ਲਾ ਤੀ ਨਾ ਡੰਡ। ਇੱਥੇ ਰਹਿ ਤੂੰ, ਇੱਥੇ ਰਹਿ। ਬਹਿ ਜਾ, ਇੱਥੇ ਬਹਿ ਜਾ। ਓਏ ਬਹਿ ਜਾ, ਬਹਿ ਜਾ ਮੋਟਿਆ, ਬਹਿ ਜਾ। ਓਏ ਨਾ, ਚੁੱਪ ਰਹਿ। ਗਾਇਸ ਦੇਖ ਲਓ ਮੋਰ ਕਿੰਨੀ ਸਾਫ਼ ਕੁਆਲਿਟੀ ਨਾਲ, ਠੀਕ ਆ, ਖਾਂਦਾ ਪਿਆ। ਤੁਸੀਂ ਪਾਇਆ ਵਾ? ਉਹ ਕੀ ਖਾਂਦਾ ਪਿਆ ਵਾ?
ਦਾਣੇ ਖਾਂਦਾ ਹੋਊਗਾ।
ਹਾਂ, ਭਜਾਈ ਨਾ, ਭਜਾਈ ਨਾ।
ਬੋਤਲ ਫੋਨ ਕਰ ਦੂੰਗੀ,
ਕਿੰਨਾ ਸੋਹਣਾ, ਵਾਓ ਯਾਰ,
ਬੋਤਲ ਬਣ ਜੂਗਾ, ਬੋਤਲ ਮੈਂ ਬੋਤਲ ਬਣ ਜੂਗਾ ਨਹੀਂ ਧਰਮਣ ਵਾਰ ਮਾਰ ਦੂੰਗੀ।
ਵਾਓ ਬਈ, ਉੱਡਦਾ ਪਿਆ ਹੁਣ। ਠੀਕ ਆ, ਅਸੀਂ ਤੇ ਇਹਦੀ ਵੀਡੀਓ ਬਣਾਈ ਆ। ਇੱਥੇ ਰਹਿ, ਕੰਡੇ ਬਹੁਤ ਹੀ। ਹੁਣ ਉੱਡੂਗਾ ਮੈਨੂੰ ਲੱਗਦਾ।
ਓ ਵੇਖੋ, ਠੀਕ ਆ। ਪੰਜਾਬ ਸੇ ਆਏ ਆ ਜੀ, ਪੰਜਾਬ ਸੇ।
पजामा है और की है, ठीक है।
ਬਹੁਤ ਵਧੀਆ, ਪੰਜਾਬ ਤੋਂ ਆਏ ਆ।
ब्याह में थे?
हैं?
बंग ब्याह में।
हाँ, ब्याह में।
हाँ।
चलो, हम आए अ, मोर देखने आए थे, देख लिए मोर।
मोर देख लिया।
हाँ जी।
हाँ।
फोटो खींच ले।
खींच लिया।
हाँ।
ले, अब खींच लिया।
हाँ। जी, ਬਹੁਤ ਹੀ ਵਧੀਆ ਲੱਗੇ ਮੋਰ। ਰਾਜਸਥਾਨ ਬਹੁਤ ਵਧੀਆ।
हाँ।
हमारे उधर ਨਾ, ਪੰਜਾਬੀ ਸਮਝ ਆਤੀ ਹੈ?
हाँ।
ਸਾਡੇ ਉਧਰ ਸਾਰੇ ਰੁੱਖ ਰੁੱਖ ਵੱਢ ਦਿੱਤੇ ਵੱਡੇ, ਸਾਰੇ ਕਾਟ ਦਿੱਤੇ।
और क्या।
ਹਾਂ।
सारे कर दिया। तो ब्याह में गए।
हाँ, ब्याह में आए हैं। हाँ।
कम बंगा ब्याह गमा।
हैं? हाँ जी, हाँ जी, हाँ जी।
हाँ, और ठीक।
ठीक।
जानो तो मैं ही हूँ।
हाँ।
रात दिन बटे मेरे जने।
अच्छा अच्छा।
मोटर करेगा दिन अब चले कौन।
ਹਾਂ, ਚੱਲਿਆ ਨਹੀਂ ਜਾਂਦਾ ਆਂਟੀ ਕਹਿੰਦੇ। ਠੀਕ ਹੈ ਮਾਤਾ ਜੀ।
बटे रे जानते।
ਠੀਕ ਹੈ ਜੀ।
आप।
ਚੰਗਾ ਜੀ।
हाँ, चंगा।
ਚੰਗਾ।
चंगा जी।
ਚੰਗਾ।
आप मैं बुला गया तो दस रुपया चलो आप दे दो। चंगा।
ਚੰਗਾ।
बेटा आप, आप, आप भगवान के नाम पे बोलो बोलो दे।
ਚੰਗਾ। ਠੀਕ। ਚੰਗਾ, ਸ਼ੁਕਰੀਆ।
आप।
ਚਲੋ ਜੀ। ਹਾਂ, ਮਾਤਾ ਜੀ ਤੇ ਇੱਥੇ ਰਹਿੰਦੇ ਆ, ਇਹ ਤਾਂ ਮੋਰ ਵੇਖਦੇ ਹੀ ਰਹਿੰਦੇ ਆ ਹਨਾ। ਠੀਕ ਹੈ ਮੋਰ। ਭਾਬੀ, ਤੂੰ ਯਕੀਨ ਨਹੀਂ ਕਰਨਾ, ਆ ਜਾ। ਇਹ ਮੰਨਦੇ ਹੀ ਨਹੀਂ, ਆ ਜਾ।